ਜਿਹੜਾ ਯੁੱਧ ਹੈ ਨਸ਼ੇ ਵਿਰੁੱਧ, ਇਹ ਸਾਡੀ ਪੰਜਾਬ ਸਰਕਾਰ ਦਾ ਤੇ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਵੱਲੋਂ ਸਪੈਸ਼ਲ ਉਹਨਾਂ ਨੇ ਧਿਆਨ ਦੇ ਨਜ਼ਰ ਦੇ ਵਿੱਚ ਕੀਤਾ। ਸੋ ਇਹ ਜਿਹੜਾ ਸੰਪਰਕ, ਜਿਹੜਾ ਮੀਟਿੰਗ ਹੈ, ਆਪਣੀ ਪਬਲਿਕ ਦੇ ਨਾਲ ਕਰਨੀ ਸਾਡੀ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡਾ ਜਿਹੜੇ ਮਾੜ ਦੇ ਵਿੱਚ ਤੁਸੀਂ ਹੈਗੇ ਹੋ, ਇਲਾਕੇ ਦੇ ਵਿੱਚ, ਇਹ ਬਹੁਤ ਹੀ ਅਹ, ਜਿਹੜੀ ਸਥਿਤੀ ਦੇ ਵਿੱਚ ਅਸੀਂ ਆਏ ਹਾਂ, ਤੁਹਾਨੂੰ ਇਕੱਠਾ ਕਰਕੇ ਤੁਹਾਡੀ ਦਰ- ਤੁਹਾਡੇ ਅ, ਚਿਹਰੇ ਅਜੇ ਵੀ ਡਾਊਨ ਵੀ ਨੇ, ਦਲੇਰ ਵੀ ਨੇ, ਉੱਚੇ ਤਗੜਾ ਵੀ ਹੈਗਾ ਤੇਰਾ ਮਨ ਤਨ, ਜਿਹੜਾ ਅਸੀਂ ਪਹਿਲਾਂ ਵੀ ਦੇਖਿਆ ਸੀ। ਇੱਕ ਵਾਰ ਮੈਂ ਇੱਥੇ ਰਿਹਾ ਹੋਇਆ ਕੁਝ ਚਿਰ ਵਾਸਤੇ, ਪਰ ਜਿਹੜਾ ਨਸ਼ੇ ਵਿਰੁੱਧ ਜਿਵੇਂ ਅ, ਪੂਰਾ ਡਿਟੇਲ ਦੇ ਵਿੱਚ ਇਹ ਆਪਣੀ ਪ- ਆਪਣੀ ਸੁਸਾਇਟੀ ਨੂੰ, ਸਾਰਿਆਂ ਨੂੰ, ਆਪਣੇ ਸਿੰਘਾਂ ਨੂੰ, ਆਪਣੇ ਰਹਿਣ ਵਾਲੇ ਜਿਹੜੇ ਆਪਣੇ ਅ, ਅ, ਵਸਨੀਕ ਨੇ ਸਾਰੇ ਆਪਣੇ ਤੇ ਪ੍ਰੈਸ ਵਾਲੇ, ਜਿਹੜਾ ਵੀ ਕੋਈ ਸੱਜਣ ਹੈ, ਜਿਹੜਾ ਵੀ ਸੱਜਣ ਹੈ ਆਪਣਾ, ਕੋਈ ਜਾਤ ਪਾਤ ਧਰਮ ਇੱਥੇ ਕੁਝ ਨਹੀਂ ਹੈਗਾ। ਇਹ ਆਪਣੀ ਲੜਾਈ ਜਿਹੜੀ ਹੈ, ਇਹ ਸਿਰਫ ਨਸ਼ਿਆਂ ਦੇ ਵਿਰੁੱਧ ਹੈ। ਨਸ਼ਾ ਨਾਲ ਅ, ਛੁਡਾਉਣਾ ਹੈ ਵੀ ਨਜ਼ਰ ਆਉਂਦਾ, ਉਹਦਾ ਆਪਾਂ ਇਲਾਜ ਕਰਾਈਏ, ਪਹਿਲਾਂ ਤਾਂ ਇਲਾਜ ਕਰਾਈਏ। ਪਰ ਜਿਹੜਾ ਜਿਹੜਾ ਵੀ ਕੋਈ ਵੱਡਾ ਕੰਮ ਕਰ ਰਿਹਾ ਹੈ, ਕੋਈ ਵੇਚਦੇ ਹੈ, ਕਿ ਉਸ ਕੋਈ ਬੈਠਾ ਹੈ ਤੇ ਪੁੜੀਆਂ ਦੇਈ ਜਾਂਦਾ ਹੈ, ਤੇ ਆਪਾਂ ਉਹਨੂੰ ਅੰਦਰ ਕਰਾਈਏ। ਇਹ ਨਾਲੋਂ ਨਾਲ ਹੀ ਉਹਦੀ ਪੂਰੀ ਆਪਾਂ ਸੋਸ਼ਲ ਦੇ ਵਿੱਚ ਮੀਡੀਆ ਉਹ ਚ ਪਾਉਣ ਦੇ ਨਾਲ ਸਾਡਾ ਕੁਝ ਨਹੀਂ ਬਣਨਾ, ਆਪਾਂ ਸਿਰਫ ਉਹਨੂੰ ਚੁਕਾ ਲਈਏ। ਐਸਐਸਪੀ ਸਾਹਿਬ ਦੀ ਜਿਹੜੀ ਵਰਕਿੰਗ ਹੈ is excellent, Sardar Gurmeet Singh ji ਦੀ। ਇਹ ਤਾਂ ਰਿਐਲਿਟੀ ਸੱਚ ਹੈ, ਇਹ ਕੋਈ ਝੂਠ ਨਹੀਂ ਹੈ। ਤੁਹਾਡੇ ਪਿੱਛੋਂ ਇਹਨਾਂ ਦੇ ਆਉਣ ਤੋਂ ਥੋੜਾ ਪਹਿਲਾਂ ਮੈਂ ਉਹਦੇ ਬਾਰੇ ਕਹਿ ਰਿਹਾ ਸੀ, ਹੜ੍ਹਾਂ ਦੇ ਵਿਰੁੱਧ ਬਹੁਤ ਕੰਮ ਕੀਤਾ, ਇਹ ਸੱਚਾਈ ਹੈ, ਇਹ ਕੋਈ ਝੂਠ ਨਹੀਂ ਹੈਗਾ। ਇਹ ਇਹ ਤਾਂ ਸ- ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕੀ ਹੈਗਾ ਕੀ ਨਹੀਂ ਹੈਗਾ। ਸ਼ਰਮਾ ਸਾਹਿਬ ਟੋਟਲੀ ਐਗਰੀਡ ਵੀ ਸਾਰੇ ਐਗਰੀ ਕਰ ਗਏ ਸੀਗੇ। ਆਪਣੇ ਜਿਹੜੇ ਅ, ਅ, ਵਪਾਰ ਦੇ ਮੰਡਲ ਦੇ ਪ੍ਰਧਾ- ਪ੍ਰਧਾਨ ਸਾਹਿਬ ਨੇ ਜਲਾਲਾਬਾਦ ਦੇ, ਉਹ ਵੀ ਐਗਰੀ ਕਰ ਗਏ, ਸਾਰੀ ਪਬਲਿਕ ਕਰ ਗਈ, ਸਿੰਘ ਆਪਣੇ ਕਿਸਾਨ ਵਿੰਗ ਵਾਲੇ ਸਿੰਘ ਕਰ ਗਏ ਸਾਡੇ ਆਪਣੇ। ਸੋ ਅਸੀਂ ਸਾਰੇ ਇਹ- ਅ- ਅਸੀਂ ਮੈਂ ਵੀ ਪਿੰਡਾਂ ਵਾਲਾ, ਪਿੰਡ ਵਾਲਾ, ਸਰ ਗੁਰਮੀਤ ਸਿੰਘ ਜੀ ਵੀ ਪਿੰਡ ਵਾਲੇ ਨੇ, ਆ ਆਪਣੇ ਜਤਿੰਦਰ ਗਿੱਲ ਡੀਐਸਪੀ, ਇਹ ਵੀ ਪਿੰਡ ਵਾਲੇ ਨੇ। ਤਾਂ ਸਾਰੇ ਸੱਜਣ ਆਪਣੇ ਇੱਕ ਬਰਾਬਰ ਨੇ। ਜਿਹਦੀ ਵੀ ਮਾਰ ਪੈਂਦੀ ਹੈ, ਜਿਹੜਾ ਕੁਝ ਹੁੰਦਾ ਹੈ, ਇਹ ਸਾਰਿਆਂ ਦੇ ਉੱਪਰ ਹੈ, ਬਰਾਬਰ ਹੈ, ਇੱਕ ਤੇ ਨਹੀਂ ਆਉਂਦਾ ਸਭ ਬੋਝ ਸਾਰਿਆਂ ਤੇ ਜਾਂਦਾ ਹੈ। ਇੱਕ ਮੁਲਾਜ਼ਮ ਆਪਣਾ ਘਰ ਦਾ ਵਸਨੀਕ ਜਾਂ ਨਸ਼ੇ ਤੇ ਲੱਗ ਜਾਵੇ ਤੇ ਕ- ਆਪਣੇ ਉਹਨੂੰ ਇਹ ਨਹੀਂ ਪਤਾ ਕਿ ਮੈਂ ਆਪਣੇ ਮਾਪਿਓ ਦਾ ਅ, ਦੇਖਣਾ ਹੈ ਕਿ ਆਪਣੇ ਪਿਤਾ ਦਾ ਦੇਖਣਾ ਹੈ, ਕਿਹਦਾ ਕਿਹਦਾ ਮੈਂ ਦੋਸਤ ਹਾਂ। ਉਹ ਸਿਰਫ ਨਸ਼ੇ ਦਾ ਦੋਸਤ ਬਣ ਜਾਂਦਾ ਹੈ।
ਉਹਦੀ ਦਵਾਈ ਦੇ ਨਾਲ ਪਹਿਲਾਂ ਤਾਂ ਸਾਨੂੰ ਹੋ ਗਿਆ ਜਾਵੇ ਕਿ ਪਹਿਲਾਂ ਉਹਨਾਂ ਦਾ ਇਲਾਜ ਕਰਾ ਲਈਏ। ਇਲਾਜ ਵਾਸਤੇ ਪੂਰਾ ਸਹਿਯੋਗ ਮਿਲ ਰਿਹਾ ਇੱਥੇ, ਸੁਸਾਇਟੀਆਂ ਬਣੀਆਂ ਨੇ, ਸਭ ਕੁਝ ਹੈਗਾ। ਅਸੀਂ ਉਹਨਾਂ ਨੂੰ ਪਹਿਲਾਂ ਇਲਾਜ ਕਰਾਈਏ ਆਪਣੇ ਆਪਣੇ ਸੱਜਣ ਨੇ। ਹੁਣ ਘਰ ਦੇ ਪਰਿਵਾਰ ਵਾਲੇ ਬੰਦੇ ਤੇ ਆਪਣੇ ਕਲੋਨੀ ਵਾਲੇ ਬੰਦੇ ਦ੍ਰਿੜ ਰਹਿਣਗੇ ਤੇ ਇਲਾਕਾ ਕੋਈ ਵੀ ਰਹੇਗਾ, ਆਪਾਂ ਸਵਾਦ ਨਹੀਂ ਦੇਣਾ ਦੂਜੇ ਨੂੰ ਡੁੱਬਦਾ ਦੇਖ ਕੇ। ਕੱਲ੍ਹ ਨੂੰ ਅਸੀਂ ਵੀ, ਸਾਨੂੰ ਜੇ ਸਵਾਦ ਆਏਗਾ, ਅਸੀਂ ਵੀ ਡੁੱਬਾਂਗੇ। ਇਸ ਕਰਕੇ ਅਸੀਂ ਪੂਰੀ ਮਦਦ ਕਰਨੀ ਹੈ ਸਾਰਿਆਂ ਦੀ। ਕੋਈ ਕਿੱਥੇ ਜਾ ਰਿਹਾ ਰਾਸ਼ਨ ਵੰਡਣ, ਕੋਈ ਕਿੱਥੇ ਜਾ ਰਿਹਾ ਹੈ। ਹੁਣੇ ਪਠਾਨਕੋਟ ਜਾ ਕੇ ਆਏ ਸੀ, ਜਿੱਥੇ ਪ੍ਰਾਈਮ ਮਿਨਿਸਟਰ ਸਾਹਿਬ ਆਏ ਨੇ ਤੇ ਗਵਰਨਰ ਸਾਹਿਬ ਸਾਰੇ ਗਏ ਸੀਗੇ ਜੀ, ਸਰਕਾਰ ਗਈ ਸੀ, ਸੀਐਮ ਸਾਹਿਬ ਜਾਂਦੇ ਰਹੇ ਨੇ, ਇੱਥੇ ਵੀ ਆਏ ਨੇ ਸੀਐਮ ਸਾਹਿਬ। ਸੋ ਇਸ ਕਰਕੇ ਤੁਸੀਂ ਧਿਆਨ ਰੱਖੋ ਤੇ ਸਾਰਾ ਪੂਰਾ ਪੂਰੀ ਮਦਦ ਕਰੋ ਤੁਸੀਂ। ਆਪਾਂ ਇੱਕ ਦੂਜੇ ਦਾ ਹੱਥ ਫੜਨਾ ਬਸ ਵੀ ਇਹ ਹੁਣ ਕਰੋ ਤੇ ਥੋੜਾ ਰਿਜ਼ਲਟ ਸਾਨੂੰ ਮਿਲ ਜਾਵੇ, ਹੋਰ ਮਿਲ ਜਾਵੇ, ਪਹਿਲਾਂ ਮਿਲ ਰਿਹਾ ਥੋੜਾ ਹੋਰ ਮਿਲ ਜਾਵੇ ਆਪਾਂ ਨੂੰ। ਇਹ ਤੁਸੀਂ ਹਿੰਮਤ ਰੱਖੋ, ਮਾੜੇ ਟਾਈਮ ਦੇ ਵਿੱਚ ਵੀ ਹਿੰਮਤ ਰੱਖੋ।